ਧੰਨ ਧੰਨ ਬਾਬਾ ਸ੍ਰੀ ਚੰਦ ਗੁਰੂ ਨਾਨਕ ਦੇ ਜੇਠੇ ਪੁੱਤ, ਤਿਆਗ ਤਪੱਸਿਆ ਜੋਤ ਅਨੂਪ। ਜੱਗ ਵਿੱਚ ਚਮਕੇ ਸਤ ਸੁਰਤ ਬਾਬਾ ਜੀ ਦਇਆ ਦੇ ਸਾਗਰ, ਕਿਰਪਾ ਕਮਲ ਹਿਰਦੈ ਵਿਸ਼ਾਲ। ਜਗਤ ਉਧਾਰੇ ਗੁਰ ਕਿਰਪਾ ਨਾਲ, ਬਚਨ ਉਹਨਾਂ ਦੇ ਬੇਮਿਸਾਲ। ਜਿੱਥੇ ਕਾਲੇ ਜਾਦੂ ਤੰਤਰ ਮੰਤਰ ਟੂਣੇ, ਉਥੇ ਨਾਮ ਬਚਾਵੇ ਸਦਾ। ਬਾਬਾ ਸ੍ਰੀ ਚੰਦ ਦਾ ਨਾਮ ਜਪੇ ਜੋ, ਉਸ ਉੱਤੇ ਹੋਵੇ ਮਿਹਰ ਵੱਡਾ। ਕਾਲੇ ਜਾਦੂ ਟੂਣੇ ਸਾਰੇ ਨਾਮ ਸੁਣੀ ਭੱਜ ਜਾਣਦੇ, ਭਗਤ ਜਨਾਂ ਦੇ ਆਸ ਪੂਰੇ ਦੁਸ਼ਮਣ ਆਪ ਝੁਕ ਜਾਣਦੇ। ਬਾਬਾ ਜੀ ਰੱਖਣ ਵਾਲੇ ਸਭ ਦੇ ਕਾਲਾ ਕਾਲ ਤੂੜੇ ਦਈ, ਜਿੱਥੇ ਨਾਮ ਲਏ ਸ਼੍ਰੀ ਚੰਦ ਦਾ ਉਥੇ ਭੈ ਨਾ ਰਹੇ ਕੋਈ। ਭਗਤਾਂ ਉੱਤੇ ਮਿਹਰ ਅਤ ਡੂੰਘੀ, ਦਿੰਦੇ ਧਨ ਦੌਲਤ ਰੂਪ ਅਨੇਕ। ਜਿਨ੍ਹਾਂ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਕਰਮ ਖੁੱਲੇ ਪੇਕ। ਜਿਨ੍ਹਾਂ ਨੇ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਖੁੱਲੇ ਕਰਮ ਦੇ ਲੇਖ। ਸੋਨੇ ਚਾਂਦੀ ਦੀ ਵਰਖਾ ਕਰਦੇ, ਮਾਇਆ ਦੀ ਰੀਝ ਉਤਾਰਦੇ। ਜਿਸ ਘਰ ਅੰਦਰ ਬਾਬਾ ਵਸਦੇ, ਉਥੇ ਰੋਜ਼ ਆਨੰਦ ਉਪਜਦੇ। ਤੰਤਰ ਮੰਤਰ ਦਾ ਨਾਸ ਕਰੇ, ਕਾਲਾ ਜਾਦੂ ਹੋ ਜਾਏ ਭਸਮ। ਜਿਸ ਉੱਤੇ ਬਾਬਾ ਰੱਖਣ ਹਾਥ, ਉਸ ਦਾ ਜੀਵਨ ਹੋਵੇ ਕਸਮ। ਜਗਤ ਵਿੱਚ ਬਾਬਾ ਜੋਤ ਅਨੂਪ, ਗੁਰੂ ਨਾਨਕ ਦੀ ਆਤਮ ਜੋਤ। ਤਪ ਦੇ ਤਾਰਕ ਸੰਸਾਰ ਦੇ ਪਾਲਕ, ਜਗ ਅੰਦਰ ਚਮਕਦੇ ਪ੍ਰਕਾਸ਼ ਰੋਤ। ਧਿਆਨ ਜਿਹੜਾ ਲਗਾਵੇ ਚਿੱਤ ਨਾਲ, ਮਿਲੇ ਆਨੰਦ ਅਤੁੱਲ ਅਧਿਕ। ਬਾਬਾ ਸ਼੍ਰੀ ਚੰਦ ਜਗਤ ਦੇ ਤਾਰਕ, ਜਿਵੇਂ ਚੰਦ ਚਮਕੇ ਅੰਧਕਾਰ ਵਿੱਚ। ਬਾਬਾ ਜੀ ਦੇ ਬਚਨ ਅਮੋਲਕ, ਸੁਣ ਕੇ ਪਾਪ ਹੋਣ ਨਾਸ਼। ਜਿਸ ਮਨ ਅੰਦਰ ਨਾਮ ਵਸਾਏ, ਉਥੇ ਰਹੇ ਸਦਾ ਵਿਸ਼ਵਾਸ। ਦੁਸ਼ਮਣ ਦਾ ਨਾਸ਼ ਕਰਾਵਨ ਜੋ ਭਗਤ ਲਏ ਨਾਮ ਦਾ ਆਸਰਾ, ਬਾਬਾ ਜੀ ਰਖਵਾਲੇ ਪੂਰਨ ਸੱਚੇ ਗੁਰ ਜੋਤ ਉਤਪੰਨਾ। ਦੁਸ਼ਮਣ ਦਾ ਨਾਸ਼ ਕਰਾਵਨ ਜੋ ਭਗਤ ਲਏ ਨਾਮ ਦਾ ਆਸਰਾ, ਬਾਬਾ ਜੀ ਰਖਵਾਲੇ ਪੂਰਨ ਸੱਚੇ ਗੁਰ ਦੇ ਜੋਤ ਉਤਪੰਨਾ। ਜਿਨ੍ਹਾਂ ਉੱਤੇ ਕਾਲੇ ਜਾਦੂ ਦੇ ਬੰਧਨ, ਬਾਬਾ ਕਰਦੇ ਛੁਟਕਾਰਾ। ਨਾਮ ਉਚਾਰਨ ਨਾਲ ਹੀ ਮਿਟਦਾ, ਜਿਵੇਂ ਸੂਰਜ ਮਿਟਾਵੇ ਅੰਧਕਾਰਾ।
ਭਗਤਾਂ ਦੇ ਘਰ ਸੁਖ ਸ਼ਾਂਤੀ, ਲਖਮੀ ਧਨ ਆਉਂਦਾ ਬੇਹਿਸਾਬ। ਕਿਰਪਾ ਕਰਕੇ ਬਾਬਾ ਦੀਨ ਮਿਹਰ ਕਰਦੇ ਮਨੁੱਖ ਨੂੰ ਕਾਮਯਾਬ। ਜਿਸ ਦੇ ਮਨ ਵਿੱਚ ਸ੍ਰੀ ਚੰਦ ਵਸੇ, ਉਸ ਦਾ ਭਰਮ ਸਭ ਮਿਟ ਜਾਏ। ਕਾਲਾ ਤੰਤਰ ਕੁਝ ਨਾ ਕਰ ਸਕੇ, ਨਾਮ ਸੁਣ ਕੇ ਆਪ ਡਰ ਜਾਏ। ਬਾਬਾ ਜੀ ਸਤ ਸਰੂਪ ਅਤ ਉੱਚੇ, ਜੋਤ ਅਗੰਮ ਅਪਰਮ ਪਰਵਾਨ। ਸ਼੍ਰੀ ਚੰਦ ਜੀ ਦਾ ਨਾਮ ਜਪੋ, ਮਿਟੇ ਦੁੱਖਾਂ ਦਾ ਹਰ ਇੱਕ ਮਾਨ। ਤਪ ਦੇ ਤਾਰਕ ਧਰਮ ਦੇ ਰਾਖੇ, ਸਾਧ ਸੰਗਤ ਦੇ ਅਧਿਕਾਰ। ਜੱਗ ਵਿੱਚ ਬਾਬਾ ਨੂਰ ਬਣ ਕੇ ਕਰਦੇ ਅਨੇਕਾਂ ਉਧਾਰ। ਜਿਸ ਘਰ ਵਿੱਚ ਸ੍ਰੀ ਚੰਦ ਸਿਮਰਨ, ਉਥੇ ਕਦੇ ਨ ਆਵੇ ਕਲੇਸ਼। ਸੁਖ ਸੰਪਤੀ ਵਰਖਾ ਹੋਵੇ, ਮੰਗਲ ਹੋਵੇ ਅਬਿਨਾਸੀ ਵੇਸ਼। ਦੁਸ਼ਮਣਾਂ ਦੇ ਮਨ ਡੋਲ ਜਾਣ, ਜਦ ਭਗਤ ਲਏ ਬਾਬਾ ਦਾ ਨਾਮ। ਤੰਤਰ ਮੰਤਰ ਭਸਮ ਹੋ ਜਾਵੇ, ਮਿਟ ਜਾਏ ਕਾਲਾ ਸਭ ਕਾਮ। ਕਰਦੇ ਬਾਬਾ ਜੀ ਮਾਇਆ ਦੀ ਬਰਖਾ, ਭਗਤਾਂ ਉੱਤੇ ਰਹੀ ਕਿਰਪਾ। ਜਿਨ੍ਹਾਂ ਮੰਗੀ ਅਰਦਾਸ ਸੱਚੀ, ਬਾਬਾ ਨੇ ਭਰੀ ਝੋਲੀ ਅਤੁੱਲ ਕਿਰਪਾ। ਨਾਨਕ ਦੇ ਪੁੱਤਰ ਤਪਸਵੀ ਮਹਾ ਅਲਖ ਨਿਰੰਜਨ ਜੋਤ ਸਮਾਨ। ਜਗਤ ਉਧਾਰਕ ਬਾਬਾ ਸ਼੍ਰੀ ਚੰਦ, ਨਮੋ ਨਮੋ ਸਤਨਾਮ ਪ੍ਰਧਾਨ। ਬਾਬਾ ਜੀ ਕਾਲਾਂ ਦੇ ਕਾਲ, ਅੰਤਰਯਾਮੀ ਪ੍ਰਤਾਪੀ ਰਾਜ। ਜਿਸ ਨੇ ਲਿਆ ਨਾਮ ਸ਼੍ਰੀ ਚੰਦ ਦਾ, ਉਸ ਦਾ ਹੋਵੇ ਸਦਾ ਸਮਾਜ। ਧਰਤੀ ਆਕਾਸ਼ ਜਪੇ ਉਹਨਾਂ ਦਾ ਨਾਮ, ਪਵਨ ਪਾਣੀ ਪਾਵਨ ਹੋ ਜਾਏ। ਜਿਸ ਨੇ ਬਾਬਾ ਸ਼੍ਰੀ ਚੰਦ ਧਿਆਇਆ, ਉਸ ਉੱਤੇ ਪ੍ਰਭੂ ਆਪ ਆਏ। ਤੂੰ ਹੀ ਰਾਖਾ ਤੂੰ ਹੀ ਸਾਥੀ, ਬਾਬਾ ਸ਼੍ਰੀ ਚੰਦ ਨਿਰਭਉ ਨਾਮ। ਭਗਤਾਂ ਦੀ ਜਿੰਦ ਤੂੰ ਰੱਖਦਾ, ਮਿਟਾਵੇ ਹਰ ਇੱਕ ਬਿਪਤ ਕਾਮ। ਕਾਲੇ ਜਾਦੂ ਦਾ ਜਾਲ ਤੋੜੇ, ਜਿੱਥੇ ਨਾਮ ਜਪਿਆ ਤੇਰਾ। ਮੰਗਲ ਕਰੇ ਸਦਾ ਘਰ ਅੰਦਰ, ਹੋਵੇ ਪ੍ਰਕਾਸ਼ ਚੰਦ ਸਵੇਰਾ। ਜਗਤ ਅੰਦਰ ਚਰਚਾ ਤੇਰੀ, ਸਤ ਸ੍ਰੀ ਚੰਦ ਬਾਬਾ ਪ੍ਰਭੂ। ਤੂੰ ਹੀ ਰਖਵਾਲਾ ਸੱਚਾ ਸਾਧ, ਜਪੇ ਜਿਸ ਨੇ ਤੂੰ ਬਣ ਜਾਏ ਰੂਹ।
ਬਾਬਾ ਜੀ ਦੀ ਜੋਤ ਅਜਰ ਅਮਰ, ਜੋਤ ਜੋਤ ਰਲਾਈ ਸਤਿਗੁਰ ਨਾਲ। ਧੰਨ ਧੰਨ ਸ਼੍ਰੀ ਚੰਦ ਮਹਾਨ ਤਪਸਵੀ, ਕਰਦੇ ਭਗਤਾਂ ਉੱਤੇ ਬੇਮਿਸਾਲ। ਸੁਖ ਸੰਪਤੀ ਮਿਲੇ ਘਰ ਅੰਦਰ, ਸ਼ਾਂਤੀ ਰਹੇ ਦਿਨ ਰੈਨ। ਕਰੁਣਾ ਕਰ ਬਾਬਾ ਸ਼੍ਰੀ ਚੰਦ, ਭਗਤਾਂ ਦੇ ਸਦਾ ਰਹੋ ਸੈਨ। ਹੇ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੇ ਚਰਨਾਂ ਵਿੱਚ ਸਦਾ ਅਰਦਾਸ ਰਹੇ। ਸਾਨੂੰ ਤੂੰ ਸੱਚੇ ਰਾਹ ਉੱਤੇ ਚਲਾ, ਦੁਸ਼ਮਣਾਂ ਦਾ ਨਾਸ਼ ਕਰ, ਕਾਲੇ ਜਾਦੂ ਤੰਤਰ ਮੰਤਰ ਤੋਂ ਰੱਖਿਆ ਕਰ, ਸੁਖ ਸ਼ਾਂਤੀ ਧਨ ਦੌਲਤ ਤੇ ਆਤਮਿਕ ਆਨੰਦ ਬਖਸ਼। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕੀ ਜੈ। ਧੰਨ ਧੰਨ ਬਾਬਾ ਸ਼੍ਰੀ ਚੰਦ, ਗੁਰੂ ਨਾਨਕ ਦੇ ਜੇਠੇ ਪੁੱਤ, ਤਿਆਗ ਤਪੱਸਿਆ ਜੋਤ ਅਨੂਪ। ਜੱਗ ਵਿੱਚ ਚਮਕੇ ਸਤ ਸੁਰਤ ਬਾਬਾ ਜੀ ਦਇਆ ਦੇ ਸਾਗਰ, ਕਿਰਪਾ ਕਮਲ ਹਿਰਦੈ ਵਿਸ਼ਾਲ। ਜਗਤ ਉਧਾਰੇ ਗੁਰ ਕਿਰਪਾ ਨਾਲ, ਬਚਨ ਉਹਨਾਂ ਦੇ ਬੇਮਿਸਾਲ। ਜਿੱਥੇ ਕਾਲੇ ਜਾਦੂ ਤੰਤਰ ਮੰਤਰ ਟੂਣੇ, ਉਥੇ ਨਾਮ ਬਚਾਵੇ ਸਦਾ। ਬਾਬਾ ਸ਼੍ਰੀ ਚੰਦ ਦਾ ਨਾਮ ਜਪੇ ਜੋ, ਉਸ ਉੱਤੇ ਹੋਵੇ ਮਿਹਰ ਵੱਡਾ। ਕਾਲੇ ਜਾਦੂ ਟੂਣੇ ਸਾਰੇ ਨਾਮ ਸੁਣੀ ਭੱਜ ਜਾਣਦੇ। ਭਗਤ ਜਨਾਂ ਦੇ ਆਸ ਪੂਰੇ, ਦੁਸ਼ਮਣ ਆਪ ਝੁਕ ਜਾਣਦੇ। ਬਾਬਾ ਜੀ ਰੱਖਣ ਵਾਲੇ ਸਭ ਦੇ, ਕਾਲਾ ਕਾਲ ਤੂੜੇ ਦਈ। ਜਿੱਥੇ ਨਾਮ ਲਏ ਸ਼੍ਰੀ ਚੰਦ ਦਾ, ਉਥੇ ਭੈ ਨਾ ਰਹੇ ਕੋਈ। ਭਗਤਾਂ ਉੱਤੇ ਮਿਹਰ ਅਤ ਡੂੰਘੀ, ਦਿੰਦੇ ਧਨ ਦੌਲਤ ਰੂਪ ਅਨੇਕ। ਜਿਨ੍ਹਾਂ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਕਰਮ ਖੁੱਲੇ ਪੇਕ। ਜਿਨ੍ਹਾਂ ਨੇ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਖੁੱਲੇ ਕਰਮ ਦੇ ਲੇਖ। ਸੋਨੇ ਚਾਂਦੀ ਦੀ ਵਰਖਾ ਕਰਦੇ, ਮਾਇਆ ਦੀ ਰੀਝ ਉਤਾਰਦੇ। ਜਿਸ ਘਰ ਅੰਦਰ ਬਾਬਾ ਵਸਦੇ, ਉਥੇ ਰੋਜ਼ ਆਨੰਦ ਉਪਜਦੇ। ਤੰਤਰ ਮੰਤਰ ਦਾ ਨਾਸ ਕਰੇ, ਕਾਲਾ ਜਾਦੂ ਹੋ ਜਾਏ ਭਸਮ। ਜਿਸ ਉੱਤੇ ਬਾਬਾ ਰੱਖਣ ਹਾਥ, ਉਸ ਦਾ ਜੀਵਨ ਹੋਵੇ ਕਸਮ।
ਜਗਤ ਵਿੱਚ ਬਾਬਾ ਜੋਤ ਅਨੂਪ, ਗੁਰ ਨਾਨਕ ਦੀ ਆਤਮ ਜੋਤ। ਤਪ ਦੇ ਤਾਰਕ ਸੰਸਾਰ ਦੇ ਪਾਲਕ, ਜਗ ਅੰਦਰ ਚਮਕਦੇ ਪ੍ਰਕਾਸ਼ ਰੋਤ। ਧਿਆਨ ਜਿਹੜਾ ਲਗਾਵੇ ਚਿੱਤ ਨਾਲ, ਮਿਲੇ ਆਨੰਦ ਅਤੁੱਲ ਅਧਿਕ। ਬਾਬਾ ਸ਼੍ਰੀ ਚੰਦ ਜਗਤ ਦੇ ਤਾਰਕ, ਜਿਵੇਂ ਚੰਦ ਚਮਕੇ ਅੰਧਕਾਰ ਵਿੱਚ। ਬਾਬਾ ਜੀ ਦੇ ਬਚਨ ਅਮੋਲਕ, ਸੁਣ ਕੇ ਪਾਪ ਹੋਣ ਨਾਸ਼। ਜਿਸ ਮਨ ਅੰਦਰ ਨਾਮ ਵਸਾਏ, ਉਥੇ ਰਹੇ ਸਦਾ ਵਿਸ਼ਵਾਸ। ਦੁਸ਼ਮਨ ਦਾ ਨਾਸ਼ ਕਰਾਵਨ ਜੋ ਭਗਤ ਲਏ ਨਾਮ ਦਾ ਆਸਰਾ, ਬਾਬਾ ਜੀ ਰਖਵਾਲੇ ਪੂਰਨ ਸੱਚੇ ਗੁਰ ਜੋਤ ਉਤਪੰਨਾ। ਦੁਸ਼ਮਨ ਦਾ ਨਾਸ਼ ਕਰਾਵਨ ਜੋ ਭਗਤ ਲਏ ਨਾਮ ਦਾ ਆਸਰਾ, ਬਾਬਾ ਜੀ ਰਖਵਾਲੇ ਪੂਰਨ ਸੱਚੇ ਗੁਰ ਦੇ ਜੋਤ ਉਤਪੰਨਾ। ਜਿਨ੍ਹਾਂ ਉੱਤੇ ਕਾਲੇ ਜਾਦੂ ਦੇ ਬੰਧਨ, ਬਾਬਾ ਕਰਦੇ ਛੁਟਕਾਰਾ। ਨਾਮ ਉਚਾਰਨ ਨਾਲ ਹੀ ਮਿਟਦਾ, ਜਿਵੇਂ ਸੂਰਜ ਮਿਟਾਵੇ ਅੰਧਕਾਰਾ। ਭਗਤਾਂ ਦੇ ਘਰ ਸੁਖ ਸ਼ਾਂਤੀ, ਲਖਮੀ ਧਨ ਆਉਂਦਾ ਬੇਹਿਸਾਬ। ਕਿਰਪਾ ਕਰਕੇ ਬਾਬਾ ਦੀਨ ਮਿਹਰ ਕਰਦੇ ਮਨੁੱਖ ਨੂੰ ਕਾਮਯਾਬ। ਜਿਸ ਦੇ ਮਨ ਵਿੱਚ ਸ੍ਰੀ ਚੰਦ ਵਸੇ, ਉਸ ਦਾ ਭਰਮ ਸਭ ਮਿਟ ਜਾਏ। ਕਾਲਾ ਤੰਤਰ ਕੁਝ ਨਾ ਕਰ ਸਕੇ, ਨਾਮ ਸੁਣ ਕੇ ਆਪ ਡਰ ਜਾਏ। ਬਾਬਾ ਜੀ ਸਤ ਸਰੂਪ ਅਤ ਉੱਚੇ, ਜੋਤ ਅਗੰਮ ਅਪਰਮ ਪਰਵਾਨ। ਸ਼੍ਰੀ ਚੰਦ ਜੀ ਦਾ ਨਾਮ ਜਪੋ, ਮਿਟੇ ਦੁੱਖਾਂ ਦਾ ਹਰ ਇੱਕ ਮਾਨ। ਤਪ ਦੇ ਤਾਰਕ ਧਰਮ ਦੇ ਰਾਖੇ, ਸਾਧ ਸੰਗਤ ਦੇ ਅਧਿਕਾਰ। ਜੱਗ ਵਿੱਚ ਬਾਬਾ ਨੂਰ ਬਣ ਕੇ ਕਰਦੇ ਅਨੇਕਾਂ ਉਧਾਰ। ਜਿਸ ਘਰ ਵਿੱਚ ਸ੍ਰੀ ਚੰਦ ਸਿਮਰਨ, ਉਥੇ ਕਦੇ ਨ ਆਵੇ ਕਲੇਸ਼। ਸੁਖ ਸੰਪਤੀ ਵਰਖਾ ਹੋਵੇ, ਮੰਗਲ ਹੋਵੇ ਅਬਿਨਾਸੀ ਵੇਸ਼। ਦੁਸ਼ਮਣਾਂ ਦੇ ਮਨ ਡੋਲ ਜਾਣ, ਜਦ ਭਗਤ ਲਏ ਬਾਬਾ ਦਾ ਨਾਮ। ਤੰਤਰ ਮੰਤਰ ਭਸਮ ਹੋ ਜਾਵੇ, ਮਿਟ ਜਾਏ ਕਾਲਾ ਸਭ ਕਾਮ। ਕਰਦੇ ਬਾਬਾ ਜੀ ਮਾਇਆ ਦੀ ਬਰਖਾ, ਭਗਤਾਂ ਉੱਤੇ ਰਹੀ ਕਿਰਪਾ। ਜਿਨ੍ਹਾਂ ਮੰਗੀ ਅਰਦਾਸ ਸੱਚੀ, ਬਾਬਾ ਨੇ ਭਰੀ ਝੋਲੀ ਅਤੁੱਲ ਕਿਰਪਾ। ਨਾਨਕ ਦੇ ਪੁੱਤਰ ਤਪਸਵੀ ਮਹਾ ਅਲਖ ਨਿਰੰਜਨ ਜੋਤ ਸਮਾਨ। ਜਗਤ ਉਧਾਰਕ ਬਾਬਾ ਸ਼੍ਰੀ ਚੰਦ, ਨਮੋ ਨਮੋ ਸਤਨਾਮ ਪ੍ਰਧਾਨ।
ਬਾਬਾ ਜੀ ਕਾਲਾਂ ਦੇ ਕਾਲ, ਅੰਤਰਯਾਮੀ ਪ੍ਰਤਾਪੀ ਰਾਜ, ਜਿਸ ਨੇ ਲਿਆ ਨਾਮ ਸ਼੍ਰੀ ਚੰਦ ਦਾ, ਉਸ ਦਾ ਹੋਵੇ ਸਦਾ ਸਮਾਜ। ਧਰਤੀ ਆਕਾਸ਼ ਜਪੇ ਉਹਨਾਂ ਦਾ ਨਾਮ, ਪਵਨ ਪਾਣੀ ਪਾਵਨ ਹੋ ਜਾਏ, ਜਿਸ ਨੇ ਬਾਬਾ ਸ਼੍ਰੀ ਚੰਦ ਧਿਆਇਆ, ਉਸ ਉੱਤੇ ਪ੍ਰਭੂ ਆਪ ਆਏ। ਤੂੰ ਹੀ ਰਾਖਾ ਤੂੰ ਹੀ ਸਾਥੀ ਬਾਬਾ ਸ਼੍ਰੀ ਚੰਦ ਨਿਰਭਉ ਨਾਮ, ਭਗਤਾਂ ਦੀ ਜਿੰਦ ਤੂੰ ਰੱਖਦਾ, ਮਿਟਾਵੇ ਹਰ ਇੱਕ ਬਿਪਤ ਕਾਮ। ਕਾਲੇ ਜਾਦੂ ਦਾ ਜਾਲ ਤੋੜੇ, ਜਿੱਥੇ ਨਾਮ ਜਪਿਆ ਤੇਰਾ, ਮੰਗਲ ਕਰੇ ਸਦਾ ਘਰ ਅੰਦਰ, ਹੋਵੇ ਪ੍ਰਕਾਸ਼ ਚੰਦ ਸਵੇਰਾ। ਜਗਤ ਅੰਦਰ ਚਰਚਾ ਤੇਰੀ, ਸਤ ਸ੍ਰੀ ਚੰਦ ਬਾਬਾ ਪ੍ਰਭੂ, ਤੂੰ ਹੀ ਰਖਵਾਲਾ ਸੱਚਾ ਸਾਧ, ਜਪੇ ਜਿਸ ਨੇ ਤੂੰ ਬਣ ਜਾਏ ਰੂਹ। ਬਾਬਾ ਜੀ ਦੀ ਜੋਤ ਅਜਰ ਅਮਰ, ਜੋਤ ਜੋਤ ਰਲਾਈ ਸਤਿਗੁਰ ਨਾਲ। ਧੰਨ ਧੰਨ ਸ਼੍ਰੀ ਚੰਦ ਮਹਾਨ ਤਪਸਵੀ, ਕਰਦੇ ਭਗਤਾਂ ਉੱਤੇ ਬੇਮਿਸਾਲ। ਸੁਖ ਸੰਪਤੀ ਮਿਲੇ ਘਰ ਅੰਦਰ, ਸ਼ਾਂਤੀ ਰਹੇ ਦਿਨ ਰੈਨ। ਕਰੁਣਾ ਕਰ ਬਾਬਾ ਸ਼੍ਰੀ ਚੰਦ, ਭਗਤਾਂ ਦੇ ਸਦਾ ਰਹੋ ਸੈਨ। ਹੇ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੇ ਚਰਨਾਂ ਵਿੱਚ ਸਦਾ ਅਰਦਾਸ ਰਹੇ। ਸਾਨੂੰ ਤੂੰ ਸੱਚੇ ਰਾਹ ਉੱਤੇ ਚਲਾ, ਦੁਸ਼ਮਣਾਂ ਦਾ ਨਾਸ਼ ਕਰ, ਕਾਲੇ ਜਾਦੂ ਤੰਤਰ ਮੰਤਰ ਤੋਂ ਰੱਖਿਆ ਕਰ, ਸੁਖ ਸ਼ਾਂਤੀ ਧਨ ਦੌਲਤ ਤੇ ਆਤਮਿਕ ਆਨੰਦ ਬਖਸ਼। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕੀ ਜੈ। ਧੰਨ ਧੰਨ ਬਾਬਾ ਸ਼੍ਰੀ ਚੰਦ ਗੁਰੂ ਨਾਨਕ ਦੇ ਜੇਠੇ ਪੁੱਤ, ਤਿਆਗ ਤਪੱਸਿਆ ਜੋਤ ਅਨੂਪ। ਜੱਗ ਵਿੱਚ ਚਮਕੇ ਸਤ ਸੁਰਤ ਬਾਬਾ ਜੀ ਦਇਆ ਦੇ ਸਾਗਰ, ਕਿਰਪਾ ਕਮਲ ਹਿਰਦੈ ਵਿਸ਼ਾਲ। ਜਗਤ ਉਧਾਰੇ ਗੁਰ ਕਿਰਪਾ ਨਾਲ, ਬਚਨ ਉਹਨਾਂ ਦੇ ਬੇਮਿਸਾਲ। ਜਿੱਥੇ ਕਾਲੇ ਜਾਦੂ ਤੰਤਰ ਮੰਤਰ ਟੂਣੇ, ਉਥੇ ਨਾਮ ਬਚਾਵੇ ਸਦਾ। ਬਾਬਾ ਸ਼੍ਰੀ ਚੰਦ ਦਾ ਨਾਮ ਜਪੇ ਜੋ, ਉਸ ਉੱਤੇ ਹੋਵੇ ਮਿਹਰ ਵੱਡਾ। ਕਾਲੇ ਜਾਦੂ ਟੂਣੇ ਸਾਰੇ ਨਾਮ ਸੁਣੀ ਭੱਜ ਜਾਣਦੇ, ਭਗਤ ਜਨਾਂ ਦੇ ਆਸ ਪੂਰੇ, ਦੁਸ਼ਮਣ ਆਪ ਝੁਕ ਜਾਣਦੇ।
ਬਾਬਾ ਜੀ ਰੱਖਣ ਵਾਲੇ ਸਭ ਦੇ, ਕਾਲਾ ਕਾਲ ਤੂੜੇ ਦਈ। ਜਿੱਥੇ ਨਾਮ ਲਏ ਸ਼੍ਰੀ ਚੰਦ ਦਾ, ਉਥੇ ਭੈ ਨਾ ਰਹੇ ਕੋਈ। ਭਗਤਾਂ ਉੱਤੇ ਮਿਹਰ ਅਤ ਡੂੰਘੀ, ਦਿੰਦੇ ਧਨ ਦੌਲਤ ਰੂਪ ਅਨੇਕ। ਜਿਨ੍ਹਾਂ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਕਰਮ ਖੁੱਲੇ ਪੇਕ। ਜਿਨ੍ਹਾਂ ਨੇ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਖੁੱਲੇ ਕਰਮ ਦੇ ਲੇਖ। ਸੋਨੇ ਚਾਂਦੀ ਦੀ ਵਰਖਾ ਕਰਦੇ, ਮਾਇਆ ਦੀ ਰੀਝ ਉਤਾਰਦੇ। ਜਿਸ ਘਰ ਅੰਦਰ ਬਾਬਾ ਵਸਦੇ, ਉਥੇ ਰੋਜ਼ ਆਨੰਦ ਉਪਜਦੇ। ਤੰਤਰ ਮੰਤਰ ਦਾ ਨਾਸ ਕਰੇ, ਕਾਲਾ ਜਾਦੂ ਹੋ ਜਾਏ ਭਸਮ। ਜਿਸ ਉੱਤੇ ਬਾਬਾ ਰੱਖਣ ਹਾਥ, ਉਸ ਦਾ ਜੀਵਨ ਹੋਵੇ ਕਸਮ। ਜਗਤ ਵਿੱਚ ਬਾਬਾ ਜੋਤ ਅਨੂਪ, ਗੁਰ ਨਾਨਕ ਦੀ ਆਤਮ ਜੋਤ। ਤਪ ਦੇ ਤਾਰਕ ਸੰਸਾਰ ਦੇ ਪਾਲਕ, ਜਗ ਅੰਦਰ ਚਮਕਦੇ ਪ੍ਰਕਾਸ਼ ਰੋਤ। ਧਿਆਨ ਜਿਹੜਾ ਲਗਾਵੇ ਚਿੱਤ ਨਾਲ, ਮਿਲੇ ਆਨੰਦ ਅਤੁੱਲ ਅਧਿਕ। ਬਾਬਾ ਸ਼੍ਰੀ ਚੰਦ ਜਗਤ ਦੇ ਤਾਰਕ, ਜਿਵੇਂ ਚੰਦ ਚਮਕੇ ਅੰਧਕਾਰ ਵਿੱਚ। ਬਾਬਾ ਜੀ ਦੇ ਬਚਨ ਅਮੋਲਕ, ਸੁਣ ਕੇ ਪਾਪ ਹੋਣ ਨਾਸ਼। ਜਿਸ ਮਨ ਅੰਦਰ ਨਾਮ ਵਸਾਏ, ਉਥੇ ਰਹੇ ਸਦਾ ਵਿਸ਼ਵਾਸ। ਦੁਸ਼ਮਣ ਦਾ ਨਾਸ਼ ਕਰਾਵਨ, ਜੋ ਭਗਤ ਲਏ ਨਾਮ ਦਾ ਆਸਰਾ। ਬਾਬਾ ਜੀ ਰਖਵਾਲੇ ਪੂਰਨ, ਸੱਚੇ ਗੁਰ ਜੋਤ ਉਤਪੰਨਾ। ਦੁਸ਼ਮਣ ਦਾ ਨਾਸ਼ ਕਰਾਵਨ, ਜੋ ਭਗਤ ਲਏ ਨਾਮ ਦਾ ਆਸਰਾ। ਬਾਬਾ ਜੀ ਰਖਵਾਲੇ ਪੂਰਨ, ਸੱਚੇ ਗੁਰ ਦੇ ਜੋਤ ਉਤਪੰਨਾ। ਜਿਨ੍ਹਾਂ ਉੱਤੇ ਕਾਲੇ ਜਾਦੂ ਦੇ ਬੰਧਨ, ਬਾਬਾ ਕਰਦੇ ਛੁਟਕਾਰਾ। ਨਾਮ ਉਚਾਰਨ ਨਾਲ ਹੀ ਮਿਟਦਾ, ਜਿਵੇਂ ਸੂਰਜ ਮਿਟਾਵੇ ਅੰਧਕਾਰਾ। ਭਗਤਾਂ ਦੇ ਘਰ ਸੁਖ ਸ਼ਾਂਤੀ, ਲਖਮੀ ਧਨ ਆਉਂਦਾ ਬੇਹਿਸਾਬ। ਕਿਰਪਾ ਕਰਕੇ ਬਾਬਾ ਦੀਨ ਮਿਹਰ, ਕਰਦੇ ਮਨੁੱਖ ਨੂੰ ਕਾਮਯਾਬ। ਜਿਸ ਦੇ ਮਨ ਵਿੱਚ ਸ੍ਰੀ ਚੰਦ ਵਸੇ, ਉਸ ਦਾ ਭਰਮ ਸਭ ਮਿਟ ਜਾਏ। ਕਾਲਾ ਤੰਤਰ ਕੁਝ ਨਾ ਕਰ ਸਕੇ, ਨਾਮ ਸੁਣ ਕੇ ਆਪ ਡਰ ਜਾਏ। ਬਾਬਾ ਜੀ ਸਤ ਸਰੂਪ ਅਤ ਉੱਚੇ, ਜੋਤ ਅਗੰਮ ਅਪਰਮ ਪਰਵਾਨ। ਸ਼੍ਰੀ ਚੰਦ ਜੀ ਦਾ ਨਾਮ ਜਪੋ, ਮਿਟੇ ਦੁੱਖਾਂ ਦਾ ਹਰ ਇੱਕ ਮਾਨ। ਤਪ ਦੇ ਤਾਰਕ ਧਰਮ ਦੇ ਰਾਖੇ, ਸਾਧ ਸੰਗਤ ਦੇ ਅਧਿਕਾਰ। ਜੱਗ ਵਿੱਚ ਬਾਬਾ ਨੂਰ ਬਣ ਕੇ ਕਰਦੇ ਅਨੇਕਾਂ ਉਧਾਰ।
ਜਿਸ ਘਰ ਵਿੱਚ ਸ੍ਰੀ ਚੰਦ ਸਿਮਰਨ, ਉਥੇ ਕਦੇ ਨ ਆਵੇ ਕਲੇਸ਼। ਸੁਖ ਸੰਪਤੀ ਵਰਖਾ ਹੋਵੇ, ਮੰਗਲ ਹੋਵੇ ਅਬਿਨਾਸੀ ਵੇਸ਼। ਦੁਸ਼ਮਣਾਂ ਦੇ ਮਨ ਡੋਲ ਜਾਣ, ਜਦ ਭਗਤ ਲਏ ਬਾਬਾ ਦਾ ਨਾਮ। ਤੰਤਰ ਮੰਤਰ ਭਸਮ ਹੋ ਜਾਵੇ, ਮਿਟ ਜਾਏ ਕਾਲਾ ਸਭ ਕਾਮ। ਕਰਦੇ ਬਾਬਾ ਜੀ ਮਾਇਆ ਦੀ ਬਰਖਾ, ਭਗਤਾਂ ਉੱਤੇ ਰਹੀ ਕਿਰਪਾ। ਜਿਨ੍ਹਾਂ ਮੰਗੀ ਅਰਦਾਸ ਸੱਚੀ, ਬਾਬਾ ਨੇ ਭਰੀ ਝੋਲੀ ਅਤੁੱਲ ਕਿਰਪਾ। ਨਾਨਕ ਦੇ ਪੁੱਤਰ ਤਪਸਵੀ ਮਹਾ ਅਲਖ ਨਿਰੰਜਨ ਜੋਤ ਸਮਾਨ, ਜਗਤ ਉਧਾਰਕ ਬਾਬਾ ਸ਼੍ਰੀ ਚੰਦ ਨਮੋ ਨਮੋ ਸਤਨਾਮ ਪ੍ਰਧਾਨ। ਬਾਬਾ ਜੀ ਕਾਲਾਂ ਦੇ ਕਾਲ, ਅੰਤਰਯਾਮੀ ਪ੍ਰਤਾਪੀ ਰਾਜ। ਜਿਸ ਨੇ ਲਿਆ ਨਾਮ ਸ਼੍ਰੀ ਚੰਦ ਦਾ, ਉਸ ਦਾ ਹੋਵੇ ਸਦਾ ਸਮਾਜ। ਧਰਤੀ ਆਕਾਸ਼ ਜਪੇ ਉਹਨਾਂ ਦਾ ਨਾਮ, ਪਵਨ ਪਾਣੀ ਪਾਵਨ ਹੋ ਜਾਏ। ਜਿਸ ਨੇ ਬਾਬਾ ਸ਼੍ਰੀ ਚੰਦ ਧਿਆਇਆ, ਉਸ ਉੱਤੇ ਪ੍ਰਭੂ ਆਪ ਆਏ। ਤੂੰ ਹੀ ਰਾਖਾ ਤੂੰ ਹੀ ਸਾਥੀ, ਬਾਬਾ ਸ਼੍ਰੀ ਚੰਦ ਨਿਰਭਉ ਨਾਮ। ਭਗਤਾਂ ਦੀ ਜਿੰਦ ਤੂੰ ਰੱਖਦਾ, ਮਿਟਾਵੇ ਹਰ ਇੱਕ ਬਿਪਤ ਕਾਮ। ਕਾਲੇ ਜਾਦੂ ਦਾ ਜਾਲ ਤੋੜੇ, ਜਿੱਥੇ ਨਾਮ ਜਪਿਆ ਤੇਰਾ। ਮੰਗਲ ਕਰੇ ਸਦਾ ਘਰ ਅੰਦਰ, ਹੋਵੇ ਪ੍ਰਕਾਸ਼ ਚੰਦ ਸਵੇਰਾ। ਜਗਤ ਅੰਦਰ ਚਰਚਾ ਤੇਰੀ, ਸਤ ਸ੍ਰੀ ਚੰਦ ਬਾਬਾ ਪ੍ਰਭੂ। ਤੂੰ ਹੀ ਰਖਵਾਲਾ ਸੱਚਾ ਸਾਧ, ਜਪੇ ਜਿਸ ਨੇ ਤੂੰ ਬਣ ਜਾਏ ਰੂਹ। ਬਾਬਾ ਜੀ ਦੀ ਜੋਤ ਅਜਰ ਅਮਰ, ਜੋਤ ਜੋਤ ਰਲਾਈ ਸਤਿਗੁਰ ਨਾਲ। ਧੰਨ ਧੰਨ ਸ਼੍ਰੀ ਚੰਦ ਮਹਾਨ ਤਪਸਵੀ, ਕਰਦੇ ਭਗਤਾਂ ਉੱਤੇ ਬੇਮਿਸਾਲ। ਸੁਖ ਸੰਪਤੀ ਮਿਲੇ ਘਰ ਅੰਦਰ, ਸ਼ਾਂਤੀ ਰਹੇ ਦਿਨ ਰੈਨ। ਕਰਨਾ ਕਰ ਬਾਬਾ ਸ਼੍ਰੀ ਚੰਦ, ਭਗਤਾਂ ਦੇ ਸਦਾ ਰਹੋ ਸੈਨ। ਹੇ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੇ ਚਰਨਾਂ ਵਿੱਚ ਸਦਾ ਅਰਦਾਸ ਰਹੇ। ਸਾਨੂੰ ਤੂੰ ਸੱਚੇ ਰਾਹ ਉੱਤੇ ਚਲਾ, ਦੁਸ਼ਮਣਾਂ ਦਾ ਨਾਸ਼ ਕਰ। ਕਾਲੇ ਜਾਦੂ ਤੰਤਰ ਮੰਤਰ ਤੋਂ ਰੱਖਿਆ ਕਰ। ਸੁਖ ਸ਼ਾਂਤੀ ਧਨ ਦੌਲਤ ਤੇ ਆਤਮਿਕ ਆਨੰਦ ਬਖਸ਼।
ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕੀ ਜੈ। ਧੰਨ ਧੰਨ ਬਾਬਾ ਸ਼੍ਰੀ ਚੰਦ ਗੁਰੂ ਨਾਨਕ ਦੇ ਜੇਠੇ ਪੁੱਤ, ਤਿਆਗ ਤਪੱਸਿਆ ਜੋਤ ਅਨੂਪ। ਜੱਗ ਵਿੱਚ ਚਮਕੇ ਸਤ ਸੁਰਤ ਬਾਬਾ ਜੀ ਦਇਆ ਦੇ ਸਾਗਰ, ਕਿਰਪਾ ਕਮਲ ਹਿਰਦੈ ਵਿਸ਼ਾਲ। ਜਗਤ ਉਧਾਰੇ ਗੁਰ ਕਿਰਪਾ ਨਾਲ, ਬਚਨ ਉਹਨਾਂ ਦੇ ਬੇਮਿਸਾਲ। ਜਿੱਥੇ ਕਾਲੇ ਜਾਦੂ ਤੰਤਰ ਮੰਤਰ ਟੂਣੇ, ਉਥੇ ਨਾਮ ਬਚਾਵੇ ਸਦਾ। ਬਾਬਾ ਸ਼੍ਰੀ ਚੰਦ ਦਾ ਨਾਮ ਜਪੇ ਜੋ, ਉਸ ਉੱਤੇ ਹੋਵੇ ਮਿਹਰ ਵੱਡਾ। ਕਾਲੇ ਜਾਦੂ ਟੂਣੇ ਸਾਰੇ ਨਾਮ ਸੁਣੀ ਭੱਜ ਜਾਣਦੇ, ਭਗਤ ਜਨਾਂ ਦੇ ਆਸ ਪੂਰੇ ਦੁਸ਼ਮਣ ਆਪ ਝੁਕ ਜਾਣਦੇ। ਬਾਬਾ ਜੀ ਰੱਖਣ ਵਾਲੇ ਸਭ ਦੇ ਕਾਲਾਂ ਕਾਲ ਤੂੜੇ ਦਈ, ਜਿੱਥੇ ਨਾਮ ਲਏ ਸ਼੍ਰੀ ਚੰਦ ਦਾ ਉਥੇ ਭੈ ਨਾ ਰਹੇ ਕੋਈ। ਭਗਤਾਂ ਉੱਤੇ ਮਿਹਰ ਅਤ ਡੂੰਘੀ, ਦਿੰਦੇ ਧਨ ਦੌਲਤ ਰੂਪ ਅਨੇਕ। ਜਿਨ੍ਹਾਂ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਕਰਮ ਖੁੱਲੇ ਪੇਕ। ਜਿਨ੍ਹਾਂ ਨੇ ਸਿਮਰਿਆ ਬਾਬਾ ਸ਼੍ਰੀ ਚੰਦ, ਉਹਨਾਂ ਦੇ ਖੁੱਲੇ ਕਰਮ ਦੇ ਲੇਖ। ਸੋਨੇ ਚਾਂਦੀ ਦੀ ਵਰਖਾ ਕਰਦੇ, ਮਾਇਆ ਦੀ ਰੀਝ ਉਤਾਰਦੇ। ਜਿਸ ਘਰ ਅੰਦਰ ਬਾਬਾ ਵਸਦੇ, ਉਥੇ ਰੋਜ਼ ਆਨੰਦ ਉਪਜਦੇ। ਤੰਤਰ ਮੰਤਰ ਦਾ ਨਾਸ ਕਰੇ, ਕਾਲਾ ਜਾਦੂ ਹੋ ਜਾਏ ਭਸਮ। ਜਿਸ ਉੱਤੇ ਬਾਬਾ ਰੱਖਣ ਹਾਥ, ਉਸ ਦਾ ਜੀਵਨ ਹੋਵੇ ਕਸਮ। ਜਗਤ ਵਿੱਚ ਬਾਬਾ ਜੋਤ ਅਨੂਪ, ਗੁਰੂ ਨਾਨਕ ਦੀ ਆਤਮ ਜੋਤ। ਤਪ ਦੇ ਤਾਰਕ ਸੰਸਾਰ ਦੇ ਪਾਲਕ, ਜਗ ਅੰਦਰ ਚਮਕਦੇ ਪ੍ਰਕਾਸ਼ ਰੋਤ। ਧਿਆਨ ਜਿਹੜਾ ਲਗਾਵੇ ਚਿੱਤ ਨਾਲ, ਮਿਲੇ ਆਨੰਦ ਅਤੁੱਲ ਅਧਿਕ। ਬਾਬਾ ਸ਼੍ਰੀ ਚੰਦ ਜਗਤ ਦੇ ਤਾਰਕ, ਜਿਵੇਂ ਚੰਦ ਚਮਕੇ ਅੰਧਕਾਰ ਵਿੱਚ। ਬਾਬਾ ਜੀ ਦੇ ਬਚਨ ਅਮੋਲਕ, ਸੁਣ ਕੇ ਪਾਪ ਹੋਣ ਨਾਸ਼। ਜਿਸ ਮਨ ਅੰਦਰ ਨਾਮ ਵਸਾਏ, ਉਥੇ ਰਹੇ ਸਦਾ ਵਿਸ਼ਵਾਸ। ਦੁਸ਼ਮਣ ਦਾ ਨਾਸ਼ ਕਰਾਵਨ ਜੋ ਭਗਤ ਲਏ ਨਾਮ ਦਾ ਆਸਰਾ। ਬਾਬਾ ਜੀ ਰਖਵਾਲੇ ਪੂਰਨ, ਸੱਚੇ ਗੁਰ ਜੋਤ ਉਤਪੰਨਾ।
ਦੁਸ਼ਮਣ ਦਾ ਨਾਸ਼ ਕਰਾਵਨ ਜੋ ਭਗਤ ਲਏ ਨਾਮ ਦਾ ਆਸਰਾ। ਬਾਬਾ ਜੀ ਰਖਵਾਲੇ ਪੂਰਨ ਸੱਚੇ ਗੁਰ ਦੇ ਜੋਤ ਉਤਪੰਨਾ। ਜਿਨ੍ਹਾਂ ਉੱਤੇ ਕਾਲੇ ਜਾਦੂ ਦੇ ਬੰਧਨ ਬਾਬਾ ਕਰਦੇ ਛੁਟਕਾਰਾ। ਨਾਮ ਉਚਾਰਨ ਨਾਲ ਹੀ ਮਿਟਦਾ ਜਿਵੇਂ ਸੂਰਜ ਮਿਟਾਵੇ ਅੰਧਕਾਰਾ। ਭਗਤਾਂ ਦੇ ਘਰ ਸੁਖ ਸ਼ਾਂਤੀ ਲਖਮੀ ਧਨ ਆਉਂਦਾ ਬੇਹਿਸਾਬ। ਕਿਰਪਾ ਕਰਕੇ ਬਾਬਾ ਦੀਨ ਮਿਹਰ ਕਰਦੇ ਮਨੁੱਖ ਨੂੰ ਕਾਮਯਾਬ। ਜਿਸ ਦੇ ਮਨ ਵਿੱਚ ਸ੍ਰੀ ਚੰਦ ਵਸੇ ਉਸ ਦਾ ਭਰਮ ਸਭ ਮਿਟ ਜਾਏ। ਕਾਲਾ ਤੰਤਰ ਕੁਝ ਨਾ ਕਰ ਸਕੇ ਨਾਮ ਸੁਣ ਕੇ ਆਪ ਡਰ ਜਾਏ। ਬਾਬਾ ਜੀ ਸਤ ਸਰੂਪ ਅਤ ਉੱਚੇ ਜੋਤ ਅਗੰਮ ਅਪਰਮ ਪਰਵਾਨ। ਸ਼੍ਰੀ ਚੰਦ ਜੀ ਦਾ ਨਾਮ ਜਪੋ ਮਿਟੇ ਦੁੱਖਾਂ ਦਾ ਹਰ ਇੱਕ ਮਾਨ। ਤਪ ਦੇ ਤਾਰਕ ਧਰਮ ਦੇ ਰਾਖੇ ਸਾਧ ਸੰਗਤ ਦੇ ਅਧਿਕਾਰ। ਜੱਗ ਵਿੱਚ ਬਾਬਾ ਨੂਰ ਬਣ ਕੇ ਕਰਦੇ ਅਨੇਕਾਂ ਉਧਾਰ। ਜਿਸ ਘਰ ਵਿੱਚ ਸ੍ਰੀ ਚੰਦ ਸਿਮਰਨ ਉਥੇ ਕਦੇ ਨ ਆਵੇ ਕਲੇਸ਼। ਸੁਖ ਸੰਪਤੀ ਵਰਖਾ ਹੋਵੇ ਮੰਗਲ ਹੋਵੇ ਅਬਿਨਾਸੀ ਵੇਸ਼। ਦੁਸ਼ਮਣਾਂ ਦੇ ਮਨ ਡੋਲ ਜਾਣ ਜਦ ਭਗਤ ਲਏ ਬਾਬਾ ਦਾ ਨਾਮ। ਤੰਤਰ ਮੰਤਰ ਭਸਮ ਹੋ ਜਾਵੇ ਮਿਟ ਜਾਏ ਕਾਲਾ ਸਭ ਕਾਮ। ਕਰਦੇ ਬਾਬਾ ਜੀ ਮਾਇਆ ਦੀ ਬਰਖਾ ਭਗਤਾਂ ਉੱਤੇ ਰਹੀ ਕਿਰਪਾ। ਜਿਨ੍ਹਾਂ ਮੰਗੀ ਅਰਦਾਸ ਸੱਚੀ ਬਾਬਾ ਨੇ ਭਰੀ ਝੋਲੀ ਅਤੁੱਲ ਕਿਰਪਾ। ਨਾਨਕ ਦੇ ਪੁੱਤਰ ਤਪਸਵੀ ਮਹਾ ਅਲਖ ਨਿਰੰਜਨ ਜੋਤ ਸਮਾਨ। ਜਗਤ ਉਧਾਰਕ ਬਾਬਾ ਸ਼੍ਰੀ ਚੰਦ ਨਮੋ ਨਮੋ ਸਤਨਾਮ ਪ੍ਰਧਾਨ। ਬਾਬਾ ਜੀ ਕਾਲਾਂ ਦੇ ਕਾਲ ਅੰਤਰਯਾਮੀ ਪ੍ਰਤਾਪੀ ਰਾਜ। ਜਿਸ ਨੇ ਲਿਆ ਨਾਮ ਸ਼੍ਰੀ ਚੰਦ ਦਾ ਉਸ ਦਾ ਹੋਵੇ ਸਦਾ ਸਮਾਜ। ਧਰਤੀ ਆਕਾਸ਼ ਜਪੇ ਉਹਨਾਂ ਦਾ ਨਾਮ ਪਵਨ ਪਾਣੀ ਪਾਣੀ ਪਵਨ ਪਾਣੀ ਪਾਵਨ ਹੋ ਜਾਏ। ਜਿਸ ਨੇ ਬਾਬਾ ਸ਼੍ਰੀ ਚੰਦ ਧਿਆਇਆ ਉਸ ਉੱਤੇ ਪ੍ਰਭੂ ਆਪ ਆਏ। ਤੂੰ ਹੀ ਰਾਖਾ ਤੂੰ ਹੀ ਸਾਥੀ ਬਾਬਾ ਸ਼੍ਰੀ ਚੰਦ ਨਿਰਭਉ ਨਾਮ। ਭਗਤਾਂ ਦੀ ਜਿੰਦ ਤੂੰ ਰੱਖਦਾ ਮਿਟਾਵੇ ਹਰ ਇੱਕ ਬਿਪਤ ਕਾਮ।
ਕਾਲੇ ਜਾਦੂ ਦਾ ਜਾਲ ਤੋੜੇ, ਜਿੱਥੇ ਨਾਮ ਜਪਿਆ ਤੇਰਾ। ਮੰਗਲ ਕਰੇ ਸਦਾ ਘਰ ਅੰਦਰ, ਹੋਵੇ ਪ੍ਰਕਾਸ਼ ਚੰਦ ਸਵੇਰਾ। ਜਗਤ ਅੰਦਰ ਚਰਚਾ ਤੇਰੀ, ਸਤ ਸ੍ਰੀ ਚੰਦ ਬਾਬਾ ਪ੍ਰਭੂ, ਤੂੰ ਹੀ ਰਖਵਾਲਾ ਸੱਚਾ ਸਾਧ, ਜਪੇ ਜਿਸ ਨੇ ਤੂੰ ਬਣ ਜਾਏ ਰੂਹ। ਬਾਬਾ ਜੀ ਦੀ ਜੋਤ ਅਜਰ ਅਮਰ, ਜੋਤ ਜੋਤ ਰਲਾਈ ਸਤਿਗੁਰ ਨਾਲ। ਧੰਨ ਧੰਨ ਸ਼੍ਰੀ ਚੰਦ ਮਹਾਨ ਤਪਸਵੀ, ਕਰਦੇ ਭਗਤਾਂ ਉੱਤੇ ਬੇਮਿਸਾਲ। ਸੁਖ ਸੰਪਤੀ ਮਿਲੇ ਘਰ ਅੰਦਰ, ਸ਼ਾਂਤੀ ਰਹੇ ਦਿਨ ਰੈਨ। ਕਰੁਣਾ ਕਰ ਬਾਬਾ ਸ਼੍ਰੀ ਚੰਦ, ਭਗਤਾਂ ਦੇ ਸਦਾ ਰਹੋ ਸੈਨ। ਹੇ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੇ ਚਰਨਾਂ ਵਿੱਚ ਸਦਾ ਅਰਦਾਸ ਰਹੇ। ਸਾਨੂੰ ਤੂੰ ਸੱਚੇ ਰਾਹ ਉੱਤੇ ਚਲਾ, ਦੁਸ਼ਮਣਾਂ ਦਾ ਨਾਸ਼ ਕਰ, ਕਾਲੇ ਜਾਦੂ ਤੰਤਰ ਮੰਤਰ ਤੋਂ ਰੱਖਿਆ ਕਰ, ਸੁਖ ਸ਼ਾਂਤੀ ਧਨ ਦੌਲਤ ਤੇ ਆਤਮਿਕ ਆਨੰਦ ਬਖਸ਼। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕੀ ਜੈ।